ਇੱਕ ਆਦਮੀ ਨੇ ਆਪਣੇ ਹੀ ਪਰਿਵਾਰ ਨਾਲ ਕੀਤੀ ਵੱਡੀ ਦਗਾਬਾਜ਼ੀ ਅਤੇ ਇੱਕ ਭਿਆਨਕ ਕਤਲ ਦਾ ਰਚਿਆ ਪਲਾਨ, ਜਿਸ ਵਿੱਚ ਕੀਤੇ ਗਏ ਖੁਦਕੁਸ਼ੀ ਦੇ ਦਾਅਵੇ ਨੇ ਪੂਰੀ ਕਹਾਣੀ ਨੂੰ ਮੋੜ ਦਿੱਤਾ। ਆਓ ਅੱਜ ਦੇ ਇਸ ਖਾਸ ਕ੍ਰਾਈਮ ਰਿਪੋਰਟ ਵਿੱਚ ਇਸ ਮਾਮਲੇ ਦੀ ਅਸਲ ਸੱਚਾਈ ਦਾ ਖੁਲਾਸਾ ਕਰਦੇ ਹਾਂ। ਇਟਾਵਾ ਦੇ ਲਾਲਪੁਰਾ ਇਲਾਕੇ ਵਿੱਚ 10 ਨਵੰਬਰ ਨੂੰ ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ, ਜਿਸ ਨੇ ਸਾਰੇ ਸ਼ਹਿਰ ਨੂੰ ਹਿਲਾ ਕੇ ਰੱਖ ਦਿੱਤਾ। 10 ਨਵੰਬਰ ਨੂੰ ਉੱਤਰ ਪ੍ਰਦੇਸ਼ ਦੇ ਇਟਾਵਾ ਵਿੱਚ ਇੱਕ ਪਰਿਵਾਰ ਨੇ ਸਮੂਹਿਕ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ। ਇਸ ਘਟਨਾ 'ਚ ਪਤਨੀ ਅਤੇ ਤਿੰਨ ਬੱਚਿਆਂ ਦੀ ਮੌਤ ਹੋ ਗਈ, ਜਦਕਿ ਪਤੀ ਰੇਲਵੇ ਟਰੈਕ ਤੇ ਲੇਟ ਕੇ ਬਚ ਗਿਆ। ਪਰ ਹੁਣ ਇਹ ਕਹਾਣੀ ਪੂਰੀ ਤਰ੍ਹਾਂ ਬਦਲ ਗਈ ਹੈ। ਜਾਂਚ ਤੋਂ ਸਪਸ਼ਟ ਹੋ ਗਿਆ ਹੈ ਕਿ ਇਹ ਸਮੂਹਿਕ ਖੁਦਕੁਸ਼ੀ ਦਾ ਮਾਮਲਾ ਨਹੀਂ, ਸਗੋਂ ਸਮੂਹਿਕ ਕਤਲ ਦਾ ਮਾਮਲਾ ਹੈ, ਜਿਸ ਦੀ ਸਾਜ਼ਿਸ਼ ਘਰ ਦੇ ਮੁਖੀ ਨੇ ਖੁਦ ਰਚੀ ਸੀ। ਪਰ ਇਸ ਪਰਿਵਾਰ ਦੇ ਇਕਲੌਤੇ ਜਿੰਦਾ ਬਚੇ ਇਸ ਇਕਲੌਤੇ ਵਿਅਕਤੀ ਨੇ ਇਹ ਸਾਜ਼ਿਸ਼ ਕਿਉਂ ਰਚੀ, ਉਸ ਦਾ ਪਰਦਾਫਾਸ਼ ਕਿਵੇਂ ਹੋਇਆ, ਸੁਣ ਕੇ ਹੈਰਾਨ ਰਹਿ ਜਾਵੋਗੇ। 10 ਨਵੰਬਰ ਦੀ ਸਵੇਰ ਨੂੰ ਇਟਾਵਾ ਦੇ ਲਾਲਪੁਰਾ ਇਲਾਕੇ ਤੋਂ ਆਈ ਇੱਕ ਖਬਰ ਨੇ ਸਭ ਨੂੰ ਚੁੱਪ ਕਰਾ ਦਿੱਤਾ। ਖਬਰ ਕੁਝ ਇਸ ਤਰ੍ਹਾਂ ਸੀ, ਉਦੋਂ ਸ਼ਹਿਰ ਦੇ ਇੱਕ ਸਰਾਫਾ ਕਾਰੋਬਾਰੀ ਨੇ ਆਪਣੇ ਸਿਰ ਚੜੇ ਕਰਜ਼ੇ ਅਤੇ ਆਪਣੇ ਕਾਰੋਬਾਰ ਵਿੱਚ ਮਿਲੀ ਧੋਖਾਧੜੀ ਕਾਰਨ ਆਪਣੇ ਪੂਰੇ ਪਰਿਵਾਰ ਦਾ ਕਤਲ ਕਰਕੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਸੀ। ਜਦੋਂ ਮਾਮਲਾ ਸਾਹਮਣੇ ਆਇਆ ਤਾਂ ਉਸ ਦੀ ਪਤਨੀ ਅਤੇ ਤਿੰਨ ਛੋਟੇ ਬੱਚਿਆਂ ਦੀਆਂ ਲਾਸ਼ਾਂ ਉਸ ਦੇ ਘਰ ਦੇ ਇੱਕ ਪਾਸੇ ਪਈਆਂ ਮਿਲੀਆਂ। ਦੂਜੇ ਪਾਸੇ ਇਟਾਵਾ ਰੇਲਵੇ ਸਟੇਸ਼ਨ ਨੇੜੇ ਰੇਲ ਪਟੜੀ ਤੋਂ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕਰਦੇ ਹੋਏ ਵਪਾਰੀ ਨੂੰ ਬਚਾ ਲਿਆ ਗਿਆ। ਪਰ ਹੁਣ ਉਸ ਹੈਰਾਨ ਕਰਨ ਵਾਲੀ ਕਹਾਣੀ ਦਾ ਸੱਚ ਸਾਹਮਣੇ ਆਇਆ ਹੈ, ਜਿਸ ਨੂੰ ਸੁਣ ਕੇ ਕੋਈ ਵੀ ਦੰਗ ਰਹਿ ਜਾਵੇਗਾ। ਜੀ ਹਾਂ, ਇੱਕ ਸੱਚ ਜਿਸ ਅਨੁਸਾਰ ਚਾਰ ਕਤਲਾਂ ਅਤੇ ਇੱਕ ਖੁਦਕੁਸ਼ੀ ਦੀ ਕੋਸ਼ਿਸ਼ ਦਾ ਮਾਮਲਾ ਅਸਲ ਵਿੱਚ ਸਮੂਹਿਕ ਖੁਦਕੁਸ਼ੀ ਦਾ ਮਾਮਲਾ ਨਹੀਂ ਸੀ, ਜਿਸ ਵਿੱਚ ਕਾਰੋਬਾਰੀ ਮੁਕੇਸ਼ ਵਰਮਾ ਦਾ ਇਰਾਦਾ ਆਪਣੀ ਪਤਨੀ ਅਤੇ ਬੱਚਿਆਂ ਦੀ ਰਜ਼ਾਮੰਦੀ ਨਾਲ ਕਤਲ ਕਰਨ ਤੋਂ ਬਾਅਦ ਖੁਦਕੁਸ਼ੀ ਕਰਨ ਦਾ ਸੀ। ਪਰ ਇਹ ਵਪਾਰੀ ਦੀ ਇੱਕ ਸਾਜ਼ਿਸ਼ ਸੀ, ਜੋ ਉਹ ਆਪਣੇ ਪੂਰੇ ਪਰਿਵਾਰ ਨੂੰ ਮਾਰਨਾ ਚਾਹੁੰਦਾ ਸੀ।
ਇਸ ਸਾਜ਼ਿਸ਼ ਤਹਿਤ ਪਹਿਲਾਂ ਉਸਨੇ ਆਪਣੇ ਪਤਨੀ ਅਤੇ ਬੱਚਿਆਂ ਦੀ ਜਾਨ ਲੈ ਲਈ ਅਤੇ ਫਿਰ ਕਰੀਬ 15 ਘੰਟੇ ਬਾਅਦ ਰੇਲ ਪਟੜੀ ਤੇ ਲੇਟ ਕੇ ਖੁਦਕੁਸ਼ੀ ਦਾ ਅਜਿਹਾ ਡਰਾਮਾ ਰਚਿਆ ਕਿ ਪੂਰੇ ਸ਼ਹਿਰ ਦੇ ਨਾਲ-ਨਾਲ ਇਟਾਵਾ ਪੁਲਿਸ ਵੀ ਉਸ ਦੀ ਝਾਂਸੇ ਦੇ ਵਿੱਚ ਆ ਗਈ ਅਤੇ ਉਸ ਦੀ ਗੱਲ ਨੂੰ ਸੱਚ ਮੰਨ ਲਿਆ। ਸਵਾਲ ਇਹ ਹੈ ਕਿ ਇੱਕ ਵਪਾਰੀ ਨੇ ਅਜਿਹੀ ਭਿਆਨਕ ਸਾਜ਼ਿਸ਼ ਕਿਉਂ ਰਚੀ? ਉਸਨੇ ਆਪਣੀ ਪਤਨੀ ਅਤੇ ਬੱਚਿਆਂ ਨੂੰ ਕਿਉਂ ਮਾਰਿਆ? ਤਾਂ ਜਵਾਬ ਹੈ ਬਿਜ਼ਨਸਮੈਨ ਦੀ ਜ਼ਿੰਦਗੀ 'ਚ ਮੌਜੂਦ ਇੱਕ ਗੁਪਤ ਕਿਰਦਾਰ ਕਾਰਨ, ਜਿਸ ਦੀ ਮੌਜੂਦਗੀ ਹੀ ਮੁਕੇਸ਼ ਵਰਮਾ ਦੇ ਪੂਰੇ ਪਰਿਵਾਰ ਦੀ ਮੌਤ ਦਾ ਕਾਰਨ ਬਣ ਗਈ। ਇਹ ਮਾਮਲਾ ਦਰਦਨਾਕ ਸੀ ਅਤੇ ਗੁੰਝਲਦਾਰ ਵੀ ਸੀ। ਗੁੰਝਲਦਾਰ ਕਿਉਂਕਿ ਚਾਰ ਲੋਕਾਂ ਨੂੰ ਮਾਰਨ ਤੋਂ ਬਾਅਦ ਇੱਕ ਵਿਅਕਤੀ ਨੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਅਜਿਹਾ ਨਹੀਂ ਕਰ ਸਕਿਆ। ਉਹ ਯਕੀਨੀ ਤੌਰ ਤੇ ਰੇਲ ਪਟੜੀਆਂ ਤੇ ਲੇਟ ਗਿਆ, ਪਰ ਰੇਲ ਗੱਡੀ ਤੋਂ ਕੱਟਿਆ ਨਹੀਂ ਗਿਆ ਸੀ। ਪਰ ਇਹ ਕਿਵੇਂ ਹੋਇਆ? ਇਸ ਤਰ੍ਹਾਂ ਇਹ ਸਾਰੀ ਕਹਾਣੀ ਦਾ ਖੁਲਾਸਾ ਹੋਇਆ ਅਤੇ ਪਤਾ ਲੱਗਾ ਕਿ ਮੁਕੇਸ਼ ਵਰਮਾ ਉਸ ਰਾਤ ਰੇਲ ਪਟੜੀ ਤੇ ਲੇਟਿਆ ਹੋਇਆ ਸੀ, ਪਰ ਚੱਲ ਰਹੀ ਮਰੂਧਰ ਐਕਸਪ੍ਰੈਸ ਦੇ ਅੱਗੇ ਨਹੀਂ, ਸਗੋਂ ਸਟੇਸ਼ਨ ਤੇ ਰੁਕੀ ਮਰੂਧਰ ਐਕਸਪ੍ਰੈਸ ਦੇ ਸਾਹਮਣੇ ਸੀ। ਨਤੀਜਾ ਇਹ ਹੋਇਆ ਕਿ ਜਿਵੇਂ ਹੀ ਟ੍ਰੇਨ ਸਟੇਸ਼ਨ ਤੋਂ ਅੱਗੇ ਵਧੀ ਤਾਂ ਥੋੜੀ ਦੂਰ ਚੱਲਣ ਤੋਂ ਬਾਅਦ ਡਰਾਈਵਰ ਦੀ ਨਜ਼ਰ ਟਰੈਕ ਤੇ ਪਏ ਮੁਕੇਸ਼ ਤੇ ਪਈ ਅਤੇ ਉਸਨੇ ਟ੍ਰੇਨ ਨੂੰ ਰੋਕ ਲਿਆ। ਇਸ ਸੰਬੰਧੀ ਰੇਲਵੇ ਪੁਲਿਸ ਨੂੰ ਸੂਚਨਾ ਦਿੱਤੀ ਗਈ। ਪੁਲਿਸ ਨੇ ਮੁਕੇਸ਼ ਨੂੰ ਰੇਲ ਪਟੜੀ ਤੋਂ ਬਰਾਮਦ ਕਰ ਲਿਆ। ਇਸ ਤਰ੍ਹਾਂ ਉਹ ਆਪਣੇ ਡਰਾਮੇ ਵਿੱਚ ਸਫਲ ਰਿਹਾ। ਉਸ ਦੀ ਜਾਨ ਵੀ ਬਚ ਗਈ ਸੀ ਤੇ ਹੁਣ ਉਹ ਕਹਾਣੀ ਵੀ ਸੁਣਾ ਰਿਹਾ ਸੀ। ਉਹ ਦੱਸ ਰਿਹਾ ਸੀ ਕਿ ਕਿਵੇਂ ਉਹ ਕਰਜ਼ੇ ਅਤੇ ਆਪਣੇ ਕਾਰੋਬਾਰ ਵਿੱਚ ਹੋਈ ਧੋਖਾਧੜੀ ਤੋਂ ਇੰਨਾ ਪਰੇਸ਼ਾਨ ਸੀ ਕਿ ਉਸਨੇ ਅਤੇ ਉਸਦੀ ਪਤਨੀ ਨੇ ਇਹ ਪੂਰੀ ਯੋਜਨਾ ਬਣਾਈ। ਉਸਨੇ ਦੱਸਿਆ ਕਿ ਪਹਿਲਾਂ ਉਸਨੇ ਆਪਣੀ ਪਤਨੀ ਅਤੇ ਤਿੰਨ ਬੱਚਿਆਂ ਦੀ ਜਾਨ ਲੈ ਲਈ ਅਤੇ ਹੁਣ ਉਹ ਖੁਦ ਮਰਨਾ ਚਾਹੁੰਦਾ ਸੀ। ਪਰ ਕਿਸਮਤ ਨੇ ਇੱਥੇ ਵੀ ਉਸ ਨੂੰ ਧੋਖਾ ਦਿੱਤਾ। ਜਦੋਂ ਜਾਂਚ ਅੱਗੇ ਵਧੀ ਤਾਂ ਪਤਾ ਲੱਗਾ ਕਿ ਇਹ ਨੰਬਰ ਕਿਸੇ ਹੋਰ ਦਾ ਨਹੀਂ, ਸਗੋਂ ਕਾਨਪੁਰ ਦੀ ਇੱਕ ਤਲਾਕਸ਼ੁਦਾ ਔਰਤ ਦਾ ਸੀ, ਜਿਸ ਨਾਲ ਉਸ ਦਾ ਅਫੇਅਰ ਚੱਲ ਰਿਹਾ ਸੀ। ਉਸਨੇ ਇੱਕ ਨੰਬਰ ਤੋਂ ਕਾਲ ਕੀਤਾ ਸੀ। ਜਦੋਂ ਜਾਂਚ ਅੱਗੇ ਵਧੀ ਤਾਂ ਪਤਾ ਲੱਗਾ ਕਿ ਇਹ ਨੰਬਰ ਕਿਸੇ ਹੋਰ ਦਾ ਨਹੀਂ, ਸਗੋਂ ਕਾਨਪੁਰ ਦੀ ਇੱਕ ਤਲਾਕਸ਼ੁਦਾ ਔਰਤ ਦਾ ਸੀ, ਜਿਸ ਨਾਲ ਉਸ ਦਾ ਅਫੇਅਰ ਚੱਲ ਰਿਹਾ ਸੀ। ਹੁਣ ਇਨ੍ਹਾਂ ਝੂਠੀਆਂ ਕਹਾਣੀਆਂ ਅਤੇ ਮੁਕੇਸ਼ ਦੇ ਸਹੁਰਿਆਂ ਤੇ ਸਵਾਲ ਉਠਾਉਣ ਕਾਰਨ ਉਹਨਾਂ ਨੇ ਮੁਕੇਸ਼ ਤੇ ਸ਼ਿਕੰਜਾ ਕੱਸਣਾ ਅਤੇ ਫਿਰ ਉਹ ਕਹਾਣੀ ਸਾਹਮਣੇ ਆਈ ਜੋ ਇਸ ਕੇਸ ਦਾ ਕਲਾਈਮੈਕਸ ਹੈ। ਦਰਅਸਲ ਮੁਕੇਸ਼ ਦਾ ਆਪਣੀ ਪਤਨੀ ਨਾਲ ਇੱਕੋ ਔਰਤ ਨਾਲ ਸੰਬੰਧਾਂ ਨੂੰ ਲੈ ਕੇ ਅਕਸਰ ਝਗੜਾ ਹੁੰਦਾ ਸੀ। ਇਸ ਦੁੱਖ ਨੂੰ ਖਤਮ ਕਰਨ ਲਈ ਉਸਨੇ ਇਹ ਸਾਜ਼ਿਸ਼ ਰਚੀ।
ਤਾਂ ਜੋ ਉਹ ਆਪਣੀ ਆਉਣ ਵਾਲੀ ਜ਼ਿੰਦਗੀ ਆਪਣੀ ਪ੍ਰੇਮਿਕਾ ਨਾਲ ਬਿਤਾ ਸਕੇ। ਉਸਨੇ ਧੋਖੇ ਨਾਲ ਸਾਰਾ ਪਰਿਵਾਰ ਤਬਾਹ ਕਰਕੇ ਰੱਖ ਦਿੱਤਾ। ਖੈਰ, ਕਹਾਣੀ ਪੂਰੀ ਨਹੀਂ ਹੈ। ਜਾਂਚ ਦੌਰਾਨ ਪੁਲਿਸ ਨੂੰ ਘਟਨਾ ਦੇ ਸਮੇਂ ਇੱਕ ਹੋਰ ਸ਼ੱਕੀ ਨੰਬਰ ਵੀ ਮਿਲਿਆ ਸੀ। ਸਵਾਲ ਇਹ ਸੀ ਕਿ ਇਹ ਨੰਬਰ ਕਿਸ ਦਾ ਹੈ? ਕੀ ਇਹ ਸੰਭਵ ਹੈ ਕਿ ਇਸ ਕਤਲ ਵਿੱਚ ਮੁਕੇਸ਼ ਦੇ ਨਾਲ-ਨਾਲ ਕੋਈ ਹੋਰ ਵੀ ਸ਼ਾਮਲ ਹੈ? ਜੇਕਰ ਹਾਂ, ਤਾਂ ਉਹ ਕੌਣ ਹੈ? ਜਾਂਚ ਅਜੇ ਵੀ ਜਾਰੀ ਸੀ। ਜਦੋਂ ਪੁਲਿਸ ਜਾਂਚ ਅੱਗੇ ਵਧੀ ਤਾਂ ਇਹ ਸਪਸ਼ਟ ਹੋ ਗਿਆ ਕਿ ਉਹ ਹਿੱਲ ਨਹੀਂ ਰਿਹਾ ਸੀ, ਸਗੋਂ ਰੁਕੀ ਹੋਈ ਰੇਲ ਗੱਡੀ ਦੇ ਅੱਗੇ ਲੇਟਿਆ ਹੋਇਆ ਸੀ। ਇਸ ਤੋਂ ਇਲਾਵਾ ਇਹ ਵੀ ਖੁਲਾਸਾ ਹੋਇਆ ਕਿ ਉਸਨੇ ਸਾਰੇ ਕਤਲ 9 ਅਤੇ 10 ਨਵੰਬਰ ਦੇ ਦਰਮਿਆਨੀ ਰਾਤ ਜਾਂ 10 ਨਵੰਬਰ ਦੀ ਸਵੇਰ ਨੂੰ ਕੀਤਾ। ਇਸ ਤੋਂ ਬਾਅਦ ਮੁਕੇਸ਼ ਨੇ ਦੱਸਿਆ, "ਮੈਂ ਦਿਨ ਭਰ ਟਾਈਮ ਪਾਸ ਕਰਦਾ ਰਿਹਾ।" ਮੁਕੇਸ਼ ਨੇ ਦੱਸਿਆ ਕਿ ਕਿਵੇਂ ਉਸਨੇ ਆਪਣੇ ਬੱਚਿਆਂ ਨੂੰ ਅਤੇ ਆਪਣੀ ਪਤਨੀ ਨੂੰ ਨੀਂਦ ਦੀਆਂ ਗੋਲੀਆਂ ਦੇ ਕੇ ਮਾਰਿਆ। ਮੁਕੇਸ਼ ਨੇ ਇਹ ਵੀ ਦੱਸਿਆ ਕਿ ਇੱਕ ਵਾਰ ਉਸਨੇ ਆਪਣੀ ਪਤਨੀ ਨੂੰ ਫੰਦਾ ਲਗਾਉਣ ਦੀ ਵੀ ਕੋਸ਼ਿਸ਼ ਕੀਤੀ ਸੀ, ਪਰ ਇਸ 'ਚ ਨਾਕਾਮਯਾਬ ਰਿਹਾ ਅਤੇ ਫਿਰ ਨੀਂਦ ਦੀ ਗੋਲੀ ਖਾ ਕੇ ਜਾਨ ਦੇਣ ਦਾ ਫੈਸਲਾ ਕੀਤਾ। ਮੁਕੇਸ਼ ਨੇ ਬੱਚਿਆਂ ਲਈ ਪੀਜ਼ਾ ਮੰਗਵਾਇਆ, ਉਸ ਦੇ ਵਿੱਚ ਨੀਂਦ ਦੀਆਂ ਗੋਲੀਆਂ ਮਿਲਾ ਕੇ ਬੱਚਿਆਂ ਨੂੰ ਖਾਣ ਲਈ ਦਿੱਤਾ। ਪੀਜ਼ੇ ਦਾ ਸਵਾਦ ਖਰਾਬ ਹੋਣ ਕਾਰਨ ਬੱਚਿਆਂ ਨੇ ਪੀਜ਼ਾ ਘੱਟ ਖਾਧਾ। ਇਸ ਤੋਂ ਬਾਅਦ ਸੋਮਵਾਰ ਦੀ ਸਵੇਰ ਨੂੰ ਉਸਨੇ 4 ਵਜੇ ਦੇ ਕਰੀਬ ਗਲਾ ਘੋਟ ਕੇ ਮਾਰ ਦਿੱਤਾ ਅਤੇ ਫਿਰ ਲਾਸ਼ਾਂ ਦੇ ਨਾਲ ਦਿਨ ਭਰ ਰਿਹਾ ਅਤੇ ਰਿਸ਼ਤੇਦਾਰਾਂ ਨਾਲ ਵੀ ਗੱਲ ਕੀਤੀ ਤੇ ਕਿਸੇ ਨੂੰ ਵੀ ਭਨਕ ਨਹੀਂ ਪਈ ਕਿ ਉਸਨੇ ਕਤਲ ਕੀਤਾ ਹੈ ਅਤੇ ਸਟੇਟਸ ਤੇ ਆਪਣੇ ਪਰਿਵਾਰ ਦੀ ਤਸਵੀਰ ਲਗਾਈ ਅਤੇ ਲਿਖਿਆ, "ਇਹ ਸਭ ਹੁਣ ਖਤਮ।" ਇਹ ਸਟੇਟਸ ਮੁਕੇਸ਼ ਨੇ ਰਾਤ ਦੇ 8 ਵਜੇ ਲਗਾਈ ਸੀ ਅਤੇ ਫਿਰ ਉਸਨੇ 112 ਤੇ ਕਾਲ ਕਰਕੇ ਦੱਸਿਆ ਕਿ ਉਸਨੇ ਕਤਲ ਕਰ ਦਿੱਤਾ ਹੈ। ਫਿਰ ਰੇਲ ਗੱਡੀ ਅੱਗੇ ਮਰਨ ਦਾ ਵੀ ਉਸਨੇ ਡਰਾਮਾ ਕੀਤਾ ਅਤੇ ਮੁਕੇਸ਼ ਨੇ ਵੀ ਦੱਸਿਆ ਹੈ ਕਿ ਉਸਨੇ ਇਹ ਕਤਲ ਪੈਸਿਆਂ ਦੀ ਤੰਗੀ ਕਰਕੇ ਕੀਤਾ ਸੀ, ਕਿਉਂਕਿ ਉਸ ਤੋਂ ਕਈ ਲੋਕਾਂ ਨੇ ਕਰਜ਼ ਲਿੱਤਾ ਹੋਇਆ ਸੀ, ਜਿਸ ਵਿੱਚ ਉਸਦਾ ਪਰਿਵਾਰ ਵੀ, ਉਸਦੇ ਰਿਸ਼ਤੇਦਾਰ ਵਾਲੇ ਵੀ ਸ਼ਾਮਿਲ ਸੀ ਅਤੇ ਇਸ ਕਤਲ ਦਾ ਦੂਜਾ ਕਾਰਨ ਸੀ ਉਸਦਾ ਕਿਸੇ ਔਰਤ ਨਾਲ ਅਫੇਅਰ। ਜਦਕਿ ਮੁਕੇਸ਼ ਦਾ ਦੂਜਾ ਵਿਆਹ ਸੀ, ਪਰ ਉਸਦਾ ਕਾਨਪੁਰ ਦੀ ਰਹਿਣ ਵਾਲੀ ਇੱਕ ਔਰਤ ਨਾਲ ਨਾਜਾਇਜ਼ ਸੰਬੰਧ ਸੀ, ਜਿਸ ਕਾਰਨ ਉਸਦਾ ਅਕਸਰ ਆਪਣੀ ਪਤਨੀ ਨਾਲ ਲੜਾਈ ਝਗੜਾ ਹੁੰਦਾ ਰਹਿੰਦਾ ਸੀ। ਮੁਕੇਸ਼ ਦੇ ਲਾਈਵ ਸੁਸਾਈਡ ਨੋਟ ਵਿੱਚ ਉਸਨੇ ਆਪਣੇ ਦੋ ਭਰਾਵਾਂ ਤੇ ਉਸਦੇ ਪੈਸੇ ਗਬਨ ਕਰਨ ਦਾ ਦੋਸ਼ ਲਗਾਇਆ ਸੀ ਅਤੇ ਉਹਨਾਂ ਨੂੰ ਆਪਣੀ ਅਤੇ ਉਸਦੇ ਪਰਿਵਾਰ ਦੀ ਮੌਤ ਲਈ ਜ਼ਿੰਮੇਵਾਰ ਠਹਿਰਾਇਆ ਸੀ, ਜਿਸ ਦੇ ਆਧਾਰ ਤੇ ਪੁਲਿਸ ਨੇ ਫਿਲਹਾਲ ਉਸਦੇ ਭਰਾਵਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਹੈ। ਪਰ ਹੁਣ ਪੁਲਿਸ ਨੇ ਮੁਕੇਸ਼ ਦੀ ਮਾਨਸਿਕ ਸਥਿਤੀ ਨੂੰ ਮੱਦੇ ਰੱਖਦੇ ਉਸ ਨੂੰ ਸਾਈਕੋਲੋਜਿਸਟ ਕੋਲ ਭੇਜਿਆ। ਪਰ ਜੇਕਰ ਅਸੀਂ ਪੁਲਿਸ ਦੀ ਮੌਜੂਦਾ ਥਿਊਰੀ ਤੇ ਵਿਸ਼ਵਾਸ ਕਰੀਏ, ਜਿਸ ਅਨੁਸਾਰ ਮੁਕੇਸ਼ ਨੇ ਇਹ ਸਾਰੇ ਕਤਲ ਸਾਜ਼ਿਸ਼ ਰਚ ਕੇ ਕੀਤੇ ਹਨ ਅਤੇ ਆਤਮ ਹੱਤਿਆ ਕਰਨ ਦਾ ਕੋਈ ਇਰਾਦਾ ਨਹੀਂ ਸੀ, ਤਾਂ ਆਉਣ ਵਾਲੇ ਦਿਨਾਂ 'ਚ ਉਸਦੇ ਭਰਾਵਾਂ ਦੀ ਰਿਹਾਈ ਵੀ ਤੈਅ ਹੈ, ਕਿਉਂਕਿ ਫਿਰ ਮਾਮਲਾ ਖੁਦਕੁਸ਼ੀ ਦਾ ਹੈ ਜਾਂ ਖੁਦਕੁਸ਼ੀ ਦੀ ਕੋਸ਼ਿਸ਼ ਦਾ ਹੈ ਹੀ ਨਹੀਂ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲੋ ਜੀ ਅਤੇ ਬੈਲ ਆਈਕਨ ਨੂੰ ਹਿੱਟ ਕਰਨਾ ਨਾ ਭੁੱਲੋ ਜੀ। ਖੁਸ਼ ਰਹੋ, ਸਤਰਕ ਰਹੋ।